ਅੱਜ ਸ੍ਰੀ ਮੁਕਤਸਰ ਸਾਹਿਬ ਵਿਖੇ ਡਾਕਟਰ BR Ambedkar ਜੀ ਦੀ ਜੋ ਇੱਥੇ ਇੱਕ ਯਾਦਗਾਰ ਬਣੀ ਹੋਈ ਹੈ, ਉਸ ਜਗ੍ਹਾ ਤੇ ਮੁਕਤਸਰ ਵਿਕਾਸ ਮਿਸ਼ਨ ਦੇ ਸਮੂਹ ਮੈਂਬਰਾਂ ਵੱਲੋਂ ਜੋ ਬੂਟੇ ਲਾਏ ਜਾ ਰਹੇ ਹੈ, ਪਹਿਲਾਂ ਤਾਂ ਅਸੀਂ ਵਧਾਈ ਦਿੰਦੇ ਹਾਂ ਮੁਕਤਸਰ ਵਿਕਾਸ ਮਿਸ਼ਨ ਦੇ ਪ੍ਰਧਾਨ ਜਗਦੀਸ਼ ਰਾਏ ਢੋਸੀਵਾਲ ਜੀ ਅਤੇ ਉਹਨਾਂ ਦੀ ਸਮੁੱਚੀ ਟੀਮ ਨੂੰ, ਜਿਹੜੀ ਲਗਭਗ ਅਸੀਂ ਦੇਖ ਰਹੇ ਹਾਂ ਕਿ 3 ਮਹੀਨੇ ਤੋਂ ਇਸ ਕੰਮ ਨੂੰ ਬੜੇ ਦ੍ਰਿੜ ਇਰਾਦੇ ਨਾਲ ਲੱਗੇ ਹੋਏ ਆ ਔਰ ਉਹਨਾਂ ਨੇ ਆਪਣੇ ਤਿੰਨ ਪੜਾਅ ਜਿਹੜੇ ਇਸ ਤੋਂ ਪਹਿਲਾਂ ਬੜੇ ਸਫਲਤਾਪੂਰਵਕ ਪੂਰੇ ਕਰ ਲਏ ਆ ਔਰ ਆ ਚੌਥੇ ਪੜਾਅ ਦੇ ਤਹਿਤ ਜੋ ਬੂਟੇ ਲਾਏ ਜਾ ਰਹੇ ਆ, ਅਸੀਂ ਇਹਨਾਂ ਨੂੰ ਵਧਾਈ ਦਿੰਦੇ ਹਾਂ। ਅਸੀਂ ਧੰਨਵਾਦ ਕਰਦੇ ਹਾਂ ਮੁਕਤਸਰ ਵਿਕਾਸ ਮਿਸ਼ਨ ਦਾ, ਜਿਨ੍ਹਾਂ ਨੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਇਕਾਈ ਸ੍ਰੀ ਮੁਕਤਸਰ ਸਾਹਿਬ ਨੂੰ ਇਸ ਸ਼ੁਭ ਕਾਰਜ ਲਈ ਚੁਣਿਆ। ਅਸਲ ਵਿੱਚ ਇਹ ਜੋ ਮਾਣ ਸਨਮਾਨ ਹੈ, ਇਹ ਸਾਡੇ ਟਰਸਟੀ ਡਾਕਟਰ SP Singh Oberoi ਜੀ ਦਾ ਸਾਡੇ ਦੁਆਰਾ ਕੀਤਾ ਹੋਇਆ ਮਾਣ ਸਨਮਾਨ ਹੈ, ਕਿਉਂਕਿ ਸਾਡੇ ਤੇ ਉਹਨਾਂ ਦੀ ਰਹਿਮਤ ਆ ਔਰ ਉਹ ਵੀ ਦੁਨੀਆ ਦੇ ਵਿੱਚ ਬਿਨਾਂ ਕਿਸੇ ਭੇਦਭਾਵ ਤੋਂ, ਜਿਸ ਤਰ੍ਹਾਂ ਡਾਕਟਰ BR Ambedkar ਜੀ ਨੇ ਸਾਰਾ ਜਿਹੜਾ ਜੀਵਨ ਹੈ, ਉਹ ਦੱਬੇ ਕੁਚਲੇ ਲੋਕਾਂ ਨੂੰ ਉਹਨਾਂ ਦੇ ਅਧਿਕਾਰਾਂ ਪ੍ਰਤੀ ਜਾਗਰੂਕ ਕਰਾਉਣ ਲਈ ਲਾਇਆ ਜੀ। ਇਹਨਾਂ ਨੇ ਕੋਈ ਕੱਲਾ ਖੂਨ ਦਾ ਰੰਗ ਦੇਖਿਆ ਲਾਲ, ਕੋਈ ਜਾਤ, ਰੰਗ, ਨਸਲ, ਧਰਮ, ਦੇਸ਼ ਕੁਛ ਨਹੀਂ ਦੇਖਿਆ। ਇਹ ਦੇਖਿਆ ਕਿ ਇਹ ਇਨਸਾਨ ਹੈ ਤੇ ਦੱਬਿਆ ਕੁਚਲਿਆ, ਇਹਦੀ ਮੈਂ ਮਦਦ ਕਰਨੀ ਹੈ। ਇਹਨਾਂ ਲੀਹਾਂ ਤੇ ਚੱਲਦੇ ਹੋਏ ਸਾਡੇ ਜਿਹੜੇ ਟਰਸਟੀ ਹੈ ਡਾਕਟਰ ਓਬਰਾਏ ਸਾਹਿਬ, ਉਹ ਵੀ ਦੁਨੀਆ ਦੇ ਵਿੱਚ, ਪੂਰੀ ਦੁਨੀਆ 'ਚ ਕੰਮ ਕਰ ਰਹੇ ਆ। ਅੱਜ ਜੋ ਮਾਣ ਸਨਮਾਨ ਹੈ, ਉਹਨਾਂ ਦੀ ਬਦੌਲਤ ਆ, ਉਹਨਾਂ ਦੀ ਦੇਣ ਆ। ਅੱਜ ਜੋ ਸਾਨੂੰ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਇਕਾਈ ਸ੍ਰੀ ਮੁਕਤਸਰ ਸਾਹਿਬ ਨੂੰ ਜੋ ਮਾਣ ਸਨਮਾਨ ਸਾਨੂੰ ਮੁਕਤਸਰ ਵਿਕਾਸ ਮਿਸ਼ਨ ਨੇ ਦਿੱਤਾ ਹੈ, ਮੈਂ ਸਾਡੀ ਮੁਕਤਸਰ ਦੀ ਸਮੁੱਚੀ ਟੀਮ ਵੱਲੋਂ ਇਹਨਾਂ ਧੰਨਵਾਦ ਕਰਦਾ ਹਾਂ ਔਰ ਸਾਡੀ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਮੁਕਤਸਰ ਸਾਹਿਬ ਟੀਮ ਨੂੰ ਵਧਾਈ ਦਿੰਦਾ, ਜਿਨ੍ਹਾਂ ਦੀ ਬਦੌਲਤ, ਜਿਨ੍ਹਾਂ ਦੀ ਮਿਹਨਤ ਸਦਕਾ ਅਸੀਂ ਅੱਜ ਇੱਥੇ ਖੜ੍ਹੇ ਹੋਏ ਹਾਂ। ਕਿਉਂਕਿ ਜੇ ਟੀਮ ਸੰਯੁਕਤ ਤੇ ਵਧੀਆ ਹੋਵੇ, ਵਧੀਆ ਕੰਮ ਕਰਦੀ ਹੋਵੇ, ਤਾਂ ਮਾਣ ਸਨਮਾਨ ਤਾਂ ਹੀ ਮਿਲਦੇ ਆ, ਤਾਂ ਹੀ ਟੀਮਾਂ ਧਿਆਨ ਦੇ ਵਿੱਚ ਆਉਂਦੀਆਂ। ਸੋ ਮੈਂ ਦੁਬਾਰਾ ਫਿਰ ਮੁਕਤਸਰ ਵਿਕਾਸ ਮਿਸ਼ਨ ਦਾ ਬਹੁਤ ਧੰਨਵਾਦ ਕਰਦਾ। ਧੰਨਵਾਦ।